ਜੇ ਨਹੀਂ ਤੇ ਭੁੱਖ ਹੜਤਾਲ ਰੱਖਣੀ ਪਵੇ, ਧਰਨੇ ਦੇਣੇ ਪੈਣ, ਰੋਡ ਬੰਦ ਕਰਨੇ ਪੈਣ, ਜੋ ਵੀ ਸ- ਜਿੱਦਾਂ ਦੀ ਜ਼ਰੂਰਤ ਪਊਗੀ ਉਦਾਂ ਦੇ ਅਸੀਂ ਕਰਾਂਗੇ। ਅਸੀਂ ਪ੍ਰਸ਼ਾਸਨ
Amritpal ਦੇ ਪਿਤਾ ਸਾਡੇ ਨਾਲ ਮੌਜੂਦ ਹੈ ਤਰਸੇਮ ਸਿੰਘ, ਜਿਨ੍ਹਾਂ ਨੇ ਹੁਣੇ-ਹੁਣੇ ਡੀਸੀ ਅੰਮ੍ਰਿਤਸਰ ਦੇ ਡੀਸੀ ਨਾਲ ਮੁਲਾਕਾਤ ਕੀਤੀ ਹੈ। ਸਰ, ਅੰਮ੍ਰਿਤਸਰ ਦੇ ਡੀਸੀ ਨਾਲ ਮੁਲਾਕਾਤ ਕੀਤੀ ਹੈ, ਕੀ ਨਿਸ਼ਕਰਸ਼ ਨਿਕਲਿਆ, ਕੀ ਕੀ ਮੰਗ ਕੀਤੀ?
ਨਹੀਂ, ਮੰਗ ਤੇ ਜੋ ਉਹਨਾਂ ਨਾਲ ਉੱਥੇ ਧੱਕਾ ਕੀਤਾ ਜਾ ਰਿਹਾ, ਉਹਨਾਂ ਤੇ ਨਿਜਤਾ ਤੇ ਹਮਲਾ ਕੀਤਾ ਜਾ ਰਿਹਾ, ਉਹਨਾਂ ਦੇ ਬਾਥਰੂਮਾਂ 'ਚ ਕੈਮਰੇ ਲਾਏ ਲਾ ਲਾ- ਗੁਪਤ ਕੈਮਰੇ ਲਾ ਦਿੱਤੇ ਗਏ ਤੇ ਉਹਨਾਂ ਦੇ ਉਹਨਾਂ ਨੂੰ ਇੱਕ ਉਹਨਾਂ ਦਾ ਕਰੈਕਟਰ ਡੈਮੇਜ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਉਹਦੇ ਖਿਲਾਫ 'ਚ ਉਹਨਾਂ ਨੇ ਜੋ ਭੁੱਖ ਹੜਤਾਲ ਕੀਤੀ ਸੀ ਤੇ ਉਹਨਾਂ ਸਾਨੂੰ ਦੱਸਿਆ ਸੀ, ਤੇ ਉਹ ਸ- ਸਾਡੇ ਮਨ 'ਚ ਵੀ ਉਦੋਂ ਦੀ ਬਹੁਤ ਚਿੰਤਾ ਵਾ, ਕੁਝ ਬੰਦਿਆਂ ਦੀ ਸਿਹਤ ਵੀ ਠੀਕ ਨਹੀਂ ਗੀ, ਤੇ ਇਸ ਕਰਕੇ ਅਸੀਂ ਹੁਣ ਡੀਸੀ ਸਾਹਿਬ ਨੂੰ ਇਹ ਉਹ- ਉਹ- ਉਹਨਾਂ ਦੀ ਜੇਲ੍ਹ ਤਬਦੀਲੀ ਵਾਸਤੇ ਮੰਗ ਪੱਤਰ ਦਿੱਤਾ, ਤੇ ਉਹ ਉਹਨਾਂ ਨੇ ਕਹਿੰਦੇ ਸੀ ਕਿ ਅਸੀਂ ਗੌਰ ਕਰ ਰਹੇ ਹਾਂ, ਜੇ ਨਹੀਂ ਕੋਈ ਕੁਛ ਕੁਛ ਅੱਗੇ ਕੋਈ ਰਿਜ਼ਲਟ ਨਿਕਲਦਾ ਤੇ ਅਸੀਂ ਕੋਈ ਵੱਡਾ ਪ੍ਰੋਗਰਾਮ ਸਾ- ਸਾਰੀ ਹਮ ਖਿਆਲੀ ਜਥੇਬੰਦੀਆਂ ਨਾਲ ਮਿਲ ਕੇ ਅਸੀਂ ਕਰਾਂਗੇ।
ਹੂੰ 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 Amritpal ਦੀ ਮਾਤਾ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਅਗਰ ਡੀਸੀ ਅੰਮ੍ਰਿਤਸਰ ਦੇ ਕੱਲ੍ਹ ਤੱਕ ਉਹਨਾਂ ਨੇ ਅ, ਸੋਚਣ ਦਾ ਸਮਾਂ ਮੰਗਿਆ ਵਾ, ਅਗਰ ਉਸ ਤੋਂ ਬਾਅਦ ਨਹੀਂ ਹੁੰਦਾ ਤੇ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਜਾਣਗੇ। ਮੰਗ ਹੈ ਕਿ Amritpal ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਏ।
ਨਹੀਂ, ਉਹ ਤਾਂ ਮੰਗ ਤੇ ਹੈ ਹੀ ਹੈ, ਉਹ ਉਹ ਜੋ ਉਹਨਾਂ ਨੇ ਕਿਹਾ ਉਹ ਠੀਕ ਹੈ, ਅਸੀਂ ਅ, ਉਹ- ਉਹਦੇ ਤੇ ਚੱਲਾਂਗੇ। ਜੇ ਨਹੀਂ ਤੇ ਭੁੱਖ ਹੜਤਾਲ ਰੱਖਣੀ ਪਵੇ, ਧਰਨੇ ਦੇਣੇ ਪੈਣ, ਰੋਡ ਬੰਦ ਕਰਨੇ ਪੈਣ, ਜੋ ਵੀ ਸ- ਜਿੱਦਾਂ ਦੀ ਜ਼ਰੂਰਤ ਪਊਗੀ ਉਦਾਂ ਦੇ ਅਸੀਂ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਕਿ ਇਸ ਦੀ ਨੌਬਤ ਨਾ ਆਵੇ।
ਹੂੰ
ਤੁਸੀਂ ਪਹਿਲਾਂ ਹੀ ਪੰਜਾਬ 'ਚ ਕਈ ਤਰ੍ਹਾਂ ਦੀਆਂ ਮੂਵਮੈਂਟਾਂ ਚੱਲਦੀਆਂ, ਇਸ ਦੇ ਲੋਕ ਅੱਗੇ ਪਰੇਸ਼ਾਨ ਆ, ਤੇ ਇਹ ਚੀਜ਼ ਹੈ ਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ ਜੇ ਕੋਈ ਕੱਲ੍ਹ ਨੂੰ ਕਿਸੇ ਰੋਡ ਬੰਦ ਹੁੰਦਾ ਜਾਂ ਕੋਈ ਕਰਨਾ।
ਹੂੰ ਹੂੰ
ਅਸੀਂ ਅਸੀਂ ਤੇ ਪੀਸਫੁਲੀ ਕਹਿੰਦੇ ਆ ਕਿ ਤੁਸੀਂ ਸਾਡੀ ਜਿਹੜੀ ਅ, ਇਹ ਇਸ ਮੰਗ ਨੂੰ ਤੁਸੀਂ ਧਿਆਨ ਦੇ ਕੇ ਤੇ ਜਲਦੀ ਜਲਦੀ ਹੱਲ ਹੱਲ ਕੀਤਾ ਜਾਵੇ।
ਹੂੰ ਅਮਰ Amritpal ਦੀ ਇੱਕ ਆਡੀਓ ਵਾਇਰਲ ਹੋਈ ਹੈ, ਅ, ਉਹ ਆਡੀਓ ਦੇ ਵਿੱਚ ਕਿੰਨੀ ਸੱਚਾਈ ਹੈ, ਕੀ ਕੀ ਕਿਹਾ ਗਿਆ ਉਸ ਆਡੀਓ ਦੇ ਵਿੱਚ?
ਆਡੀਓ 'ਚ ਉਹੀ ਉਹਨਾਂ ਨੇ ਕਿਹਾ ਗਿਆ ਕਿ ਇਹ ਜਿਹੜੇ ਕਿ ਜੋ ਸਾਡੇ ਨਾਲ ਇਹ ਬ- ਬਹੁਤ ਜ਼ਿਆਦਾ ਧੱਕਾ ਕੀਤਾ ਜਾ ਰਿਹਾ, ਜੇ ਜੋ ਸਾਡੀ ਸੀਕ੍ਰੇਸੀ ਤੇ ਹਮਲਾ ਵਾ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਹੂੰ ਹੂੰ
ਇਸ ਕਰਕੇ ਅਸੀਂ ਓਨਾ ਚਿਰ ਕੋਈ ਅੰਨ ਜਲ ਨਹੀਂ ਛਕਾਂਗੇ ਜਿੰਨਾ ਚਿਰ ਉਹ ਇਹਦਾ ਕੋਈ ਫੈਸਲਾ ਨਹੀਂ ਹੁੰਦਾ।
ਸੋ ਕੋਈ ਫੈਸਲਾ ਨਹੀਂ ਹੁੰਦਾ ਉਦੋਂ ਤੱਕ ਲਗਾਤਾਰ ਅ, ਜਿਹੜੇ ਜੋ ਅ, ਮੰਗ ਪੱਤਰ ਦਿੱਤਾ ਗਿਆ ਹੈ। ਸੋ ਮੰਗ ਜ਼ਰੂਰ ਹੈ ਕਿ Amritpal ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਏ, ਜੋ ਉਹਨਾਂ ਨਾਲ ਉੱਥੇ ਵਤੀਰਾ ਕੀਤਾ ਜਾ ਰਿਹਾ ਉਹ ਨਾ ਕੀਤਾ ਜਾਏ। ਅਗਰ ਉਹਨਾਂ ਨੂੰ ਉਹਨਾਂ ਦੀ ਇਹ ਮੰਗ ਨਹੀਂ ਮੰਨੀ ਜਾਂਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਭੁੱਖ ਹੜਤਾਲ ਕਰਨਗੇ ਜਾਂ ਫਿਰ ਜਗ੍ਹਾ ਜਗ੍ਹਾ ਤੇ ਪ੍ਰਦਰਸ਼ਨ ਕੀਤੇ ਜਾਣਗੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।